ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਅੱਜ ਆਪਾਂ ਤੁਹਾਨੂੰ ਕਹਾਣੀ ਸੁਣਾਵਾਂਗੇ ਉਦੈਪੁਰ ਸ਼ਹਿਰ ਦੀ। ਕਿਵੇਂ ਆਪਾਂ ਕੋਈ ਕੰਮ ਹੋਰ ਕਰਨ ਲੱਗਦੇ ਹਾਂ ਤਾਂ ਗੱਲਬਾਤ ਵਿੱਚੋਂ ਕੋਈ ਹੋਰ ਨਿਕਲ ਆਉਂਦੀ ਆ। ਇੱਕ ਲਾਸ਼ ਜਿਹੜੀ ਦੋ ਸਾਲ ਤੱਕ ਇੱਕ ਡਰੰਮ 'ਚ ਸੜਦੀ ਰਹੀ, ਉਹਦਾ ਕਿਵੇਂ ਪਰਦਾ ਖੁੱਲ੍ਹਿਆ ਉਹਦੇ ਤੋਂ, ਇਹਦੇ ਬਾਰੇ ਗੱਲ ਕਰਾਂਗੇ ਆਪਾਂ, ਕਹਾਣੀ ਸੁਣਾਵਾਂਗੇ ਤੁਹਾਨੂੰ ਜੱਗ ਬੀਤੀ। ਇੱਕ ਬਾਈ ਉਦੈਪੁਰ ਸ਼ਹਿਰ ਦੇ ਵਿੱਚ ਕਿਸੇ ਮੁਖਬਰ ਤੋਂ ਪੁਲਿਸ ਨੂੰ ਰਿਪੋਰਟ ਮਿਲਦੀ ਆ ਵੀ ਹਥਿਆਰਾਂ ਦਾ ਤਸਕਰ ਇਸ ਟਾਈਮ ਫਲਾਣੇ ਰੋਡ 'ਤੇ ਤਸਕਰੀ ਕਰ ਰਿਹਾ। ਪੁਲਿਸ ਬਾਈ ਮੁਸਤੈਦੀ ਦਿਖਾਉਂਦੀ ਆ, ਉਹਨਾਂ ਨੂੰ ਚੱਕ ਲੈਂਦੀ ਆ। ਉਹ ਬੰਦੇ ਨੂੰ ਜਦ ਚੱਕਦੀ ਆ ਤਾਂ ਚੱਕ ਕੇ ਜਿਹਨੂੰ ਜਿਹਨੂੰ ਵੀ ਉਹਨੇ ਅਸਲਾ ਦਿੱਤਾ ਹੁੰਦਾ, ਉਹਨਾਂ ਦੇ ਨਾਂ ਤੋਂ ਖੁਲ੍ਹਵਾਉਂਦੀ ਆ। ਤਾਂ ਉਹ ਨਾਂ ਦੇ ਵਿੱਚ ਇੱਕ ਨਾਂ ਆਉਂਦਾ ਬਈ ਰਾਹੁਲ ਦਾ। ਉਹ ਬੰਦਾ ਦੱਸਦਾ ਜਿਹੜਾ ਤਸਕਰ ਆ ਵੀ ਮੈਂ ਇੱਕ ਰਿਵਾਲਵਰ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਰਾਹੁਲ ਨੂੰ ਦਿੱਤਾ ਸੀ, ਜਿਹੜਾ ਕਿ ਕਿਸੇ ਹਨੂੰਮਾਨ ਮੰਦਰ ਦਾ ਪੁਜਾਰੀ ਸੀ। ਚਲੋ ਬਈ ਪੁਲਿਸ ਰਾਹੁਲ ਨੂੰ ਚੱਕਦੀ ਆ। ਰਾਹੁਲ ਨੂੰ ਚੱਕਣ ਤੋਂ ਬਾਅਦ ਉਹ ਤੋਂ ਸਾਰਾ ਕੁਝ ਪੁੱਛਿਆ ਜਾਂਦਾ। ਉਹ ਰਾਹੁਲ ਜਿਹੜਾ ਇਹ ਉਹ ਰਾ ਰਿਵਾਲਵਰ ਬਰਾਮਦ ਵੀ ਕਰਾ ਦਿੰਦਾ, ਜਦ ਕਿ ਉਹਨੇ ਕਿਹਾ ਸੀ, ਕਹਿੰਦਾ ਮੈਂ ਆਪਦੀ ਸਵੈ ਰੱਖਿਆ ਲਈ ਰੱਖਿਆ ਸੀ ਬਈ ਹੋਰ ਮੈਂ ਇਹਦੇ ਨਾਲ ਕੁਛ ਨਹੀਂ ਕੀਤਾ। ਜਦ ਇਹ ਗੱਲਬਾਤ ਬਾਈ ਚੱਲੇ, ਪੁਲਿਸ ਮਤਲਬ ਉਹ ਤੋਂ ਪੁੱਛ ਗਿੱਛ ਕਰ ਰਹੀ ਹੁੰਦੀ ਹੁੰਦੀ ਆ, ਤਾਂ ਉੱਥੇ ਇੱਕ ਹਵਾਲਦਾਰ ਹੁੰਦਾ, ਉਹ ਉਹ ਐਸ ਐਸ ਪੀ ਨੂੰ ਦੱਸਦਾ ਵੀ ਮੈਂ ਯਾਰ ਇਹ ਬੰਦੇ ਨੂੰ ਜਾਣਦਾ ਏ। ਅਤੇ ਉਹ ਐਸ ਐਸ ਪੀ ਪੁੱਛਦਾ ਕਿਵੇਂ, ਤਾਂ ਉਹ ਦੱਸਦਾ ਵੀ ਇਹਦੇ ਨਾਲ ਨਾ ਇੱਕ ਕੁੜੀ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਇਹਦੇ ਨਾਲ ਰਹਿੰਦੀ ਹੁੰਦੀ ਸੀ, ਵੀ ਉਹਦੀ ਨਾ ਇਹਨਾਂ ਦੀ ਮਾਰ ਕੁੱਟ ਦੀ ਆਪਸ ਵਿੱਚ ਹੀ ਇਹਨੇ ਇਹਦੇ 'ਤੇ ਜਾਣੀ ਕਿ ਰਾਹੁਲ ਦੇ ਉੱਤੇ ਉਹਨੇ ਇੱਕ ਵਾਰੀ ਪੁਲਿਸ ਐਫ ਆਈ ਆਰ ਕਰੀ ਸੀ ਅਤੇ ਇਹਨਾਂ ਦਾ ਬਾਅਦ 'ਚ ਵਿੱਚ ਥਾਣੇ ਆ ਕੇ ਸਮਝੌਤਾ ਹੋ ਗਿਆ ਸੀ, ਵੀ ਤਾਂ ਕਰਕੇ ਮੈਂ ਇਹਨੂੰ ਜਾਣਦਾ। ਅਤੇ ਜਦ ਕਿ ਉਹ ਹਵਾਲਦਾਰ ਕਹਿੰਦਾ ਵੀ ਜਿਹੜੀ ਉਹ ਕੁੜੀ ਇਹਦੇ ਨਾਲ ਰਹਿੰਦੀ ਹੁੰਦੀ ਸੀ ਵੀ ਉਹਦਾ ਉਹਨੂੰ ਤਿੰਨ ਚਾਰ ਸਾਲਾਂ ਤੋਂ ਬਾਅਦ 'ਚ ਕਿਸੇ ਨੇ ਨਹੀਂ ਦੇਖਿਆ ਦੋ ਹਜ਼ਾਰ ਉੱਨੀ ਤੋਂ ਬਾਅਦ। ਅਤੇ ਉਹ ਜਦ ਰਾਹੁਲ ਨੂੰ ਪੁੱਛਦੇ ਨੇ ਵੀ ਹਾਂ ਬਈ ਉਹ ਕੁੜੀ ਕਿੱਥੇ ਆ, ਤਾਂ ਉਹ ਵੈਸੇ ਕਹਿ ਦਿੰਦਾ ਪੁਲਿਸ ਨੂੰ ਬਈ ਅਸੀਂ ਤਾਂ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿੰਦੇ ਸੀ ਅਤੇ ਸਾਡੀ ਆਪਸ ਵਿੱਚ ਨਹੀਂ ਨਿਭੀ ਅਤੇ ਉਹ ਕੁੜੀ ਨਾ ਹੁਣ ਜੈਪੁਰ ਚਲੇ ਗਈ ਆ।
ਚਲੋ ਵੀ ਗੱਲ ਆਈ ਗਈ ਹੋ ਜਾਂਦੀ ਆ, ਪਰ ਐਸ ਐਸ ਪੀ ਨੂੰ ਉਹਦੇ 'ਤੇ ਸ਼ੱਕ ਹੁੰਦੀ ਆ। ਉਹ ਨਾ ਹਵਲਦਾਰ ਨੂੰ ਕਹਿੰਦਾ ਵੀ ਕਿਵੇਂ ਨਾ ਕਿਵੇਂ ਕਰਕੇ ਉਹ ਕੁੜੀ ਦੇ ਰਿਲੇਟਿਵਾਂ ਦੀ ਜੇ ਆਪਾਂ ਨੂੰ ਕੋਈ ਪੇਰੈਂਟਸ ਦੀ ਉਹ ਮਿਲ ਜਾਵੇ, ਛੂਹ ਮਿਲ ਜਾਵੇ, ਤਾਂ ਆਪਾਂ ਗੱਲ ਅੱਗੇ ਤੋਰੀਏ। ਚਲੋ ਭਾਈ ਥਾਣੇ 'ਚੋਂ ਨਿਕਲ ਕੇ ਨੇ ਗੱਲ ਕੱਢਦੇ ਕਢਾਉਂਦੇ ਉਹਦੀ ਭੈਣ ਦਾ ਐਡਰੈਸ ਲੱਭ ਜਾਂਦਾ, ਜਿਹੜੀ ਕਿ ਉਹ ਫੈਸਲੇ ਦੇ ਵਿੱਚ ਆਈ ਹੁੰਦੀ ਆ ਪਹਿਲਾਂ ਜਿਹੜਾ ਫੈਸਲਾ ਹੋਇਆ ਸੀ। ਚਲੋ ਜਾਂ ਲੱਭ ਜਾਂਦਾ, ਉਹਦੇ ਤੱਕ ਪਹੁੰਚਦੇ ਨੇ, ਉੱਥੋਂ ਪਤਾ ਲੱਗਦਾ ਵੀ ਹਾਂ ਇਹ ਐਂ ਕਰਕੇ ਰਾਹੁਲ ਨਾਲ ਜਿਹੜੀ ਇਹਦੀ ਭੈਣ ਆ ਉਹ ਰਹਿੰਦੀ ਸੀ। ਅਤੇ ਬਈ ਇੱਕ ਦੋ ਵਾਰੀ ਅਸੀਂ ਫੋਨ ਵੀ ਕਰਿਆ ਰਾਹੁਲ ਨੂੰ ਅਤੇ ਰਾਹੁਲ ਨੇ ਕਹਿ ਤਾ ਵੀ ਅਸੀਂ ਠੀਕ ਠਾਕ ਹਾਂ, ਵੀ ਕਿਸੇ ਕਿਸਮ ਦਾ ਫਿਕਰ ਨਾ ਕਰਿਓ, ਪਰ ਸਾਡੇ ਵਿੱਚ ਨਾ ਤੁਹਾਡਾ ਪੇਰੈਂਟਸ ਦਾ ਮਤਲਬ ਇਹਦੇ ਘਰਦਿਆਂ ਦਾ ਕੋਈ ਆਵੇ। ਅਤੇ ਚਲੋ ਭਾਈ ਜਾਣੀ ਐਸ ਐਸ ਪੀ ਨੂੰ ਪੂਰਾ ਉਹਦੇ 'ਤੇ ਸ਼ੱਕ ਹੋ ਗਿਆ। ਉਹਨਾਂ ਨੇ ਭਾਈ ਦੱਬ ਕੇ ਜਿਹੜੀ ਰਾਹੁਲ ਦੀ ਮਤਲਬ ਸਖਤੀ ਨਾਲ ਪੁੱਛਗਿੱਛ ਕੀਤੀ ਅਤੇ ਉਹ ਤੋਂ ਬਾਅਦ ਕਹਿੰਦੇ ਬਾਈ ਰਾਹੁਲ ਟੁੱਟ ਗਿਆ, ਪੁਲਿਸ ਦੀ ਮਾਰ ਨੂੰ ਝੱਲ ਨਹੀਂ ਸਕਿਆ। ਫਿਰ ਉਹ ਕਹਿੰਦੇ ਉਹ ਸਟੋਰੀ ਦੱਸਦਾ, ਉਹ ਬਾਈ ਇੱਦਾਂ ਸੀ। ਇੱਕ ਵਾਰ ਰਾਹੁਲ ਕਹਿੰਦਾ ਵੀ ਮੈਂ ਇੱਕ ਸ਼ਾਮ ਨਾ ਘਰੇ ਆਪਣੇ ਮੰਦਰ ਦੇ ਵਿੱਚ ਬੂਹੇ ਬਾਰੀਆਂ ਬੰਦ ਕਰਨ ਲੱਗਿਆ ਜਦੋਂ ਗੇਟ ਮੰਦਰ ਦੇ, ਤਾਂ ਮੈਂ ਦੇਖਿਆ ਵੀ ਇੱਕ ਕੁੜੀ ਅਤੇ ਨਾਲ ਉਹਦੇ ਦੋ ਬੱਚੇ ਨੇ, ਵੀ ਉਹ ਬੈਠੀ ਮੰਦਰ 'ਚ ਰੋ ਰਹੀ ਆ ਵਿਹੜੇ 'ਚ। ਅਤੇ ਜਦ ਮੈਂ ਕਹਿੰਦਾ ਕੋਲ ਜਾ ਕੇ ਪੁੱਛਿਆ ਵੀ ਤੁਸੀਂ ਰੋ ਰਹੇ ਹੋ ਬਈ ਕੀ ਗੱਲਬਾਤ ਹੋ ਗਈ, ਕਹਿੰਦਾ ਤਾਂ ਕੁੜੀ ਦੱਸਦੀ ਆ ਵੀ ਮੇਰਾ ਘਰ ਵਾਲੇ ਨਾਲ ਮਤਲਬ ਰੌਲਾ ਚੱਲਦਾ ਏ ਅਤੇ ਉਹਦੇ ਨਾਲ ਅੱਜ ਮੇਰਾ ਲੜਾਈ ਝਗੜਾ ਹੋਇਆ ਬਹੁਤ, ਵੀ ਇਸ ਕਰਕੇ ਮੈਂ ਘਰੋਂ ਤਾਂ ਆ ਗਈ, ਪਰ ਇੱਥੇ ਮੈਨੂੰ ਸ਼ਹਿਰ 'ਚ ਜਾਣਦਾ ਹੋਰ ਕੋਈ ਨਹੀਂ ਗਾ। ਬਈ ਗੁੱਸੇ 'ਚ ਮੈਂ ਘਰੋਂ ਤਾਂ ਆ ਗਈ, ਪਰ ਮੈਂ ਹੁਣ ਸੋਚਦੀ ਹਾਂ ਵੀ ਕੀ ਕਰਾਂ, ਵੀ ਮੈਨੂੰ ਭੁੱਖ ਵੀ ਲੱਗੀ ਹੋਈ ਆ, ਬੱਚੇ ਵੀ ਰੋਂਦੇ ਨੇ। ਅਤੇ ਰਾਹੁਲ ਚੱਲ ਇਨਸਾਨੀਅਤ ਦੇ ਨਾ ਨਾਤੇ ਉਹਨਾਂ ਨੂੰ ਕਹਿੰਦਾ ਵੀ ਚੱਲ ਖਾਣਾ ਦਿੰਦਾ ਆਪਦੇ ਕੋਲੋਂ, ਅਤੇ ਖਾਣਾ ਦੇ ਕੇ ਉਹਨਾਂ ਨੂੰ ਉਹ ਜਾਣੀ ਕਹਿੰਦੇ ਆ ਵੀ ਤੁਸੀਂ ਰਹਿ ਵੀ ਉਰੇ ਸਕਦੇ ਹੋ ਦੋ ਦਿਨ। ਜਾਣੀ ਕਿ ਉਹ ਕੁੜੀ ਦਾ ਨਾਂ ਹੁੰਦਾ ਭਾਨੂੰ ਪ੍ਰਿਆ, ਉਹ ਭਾਨੂੰ ਪ੍ਰਿਆ ਆਪਣੇ ਦੋ ਬੱਚਿਆਂ ਨਾਲ ਉਹਦੇ ਕੋਲ ਰਹਿੰਦੀ ਆ ਦੋ ਦਿਨ ਮੰਦਰ 'ਚ, ਅਤੇ ਬਾਅਦ 'ਚ ਉਹ ਚਲੇ ਜਾਂਦੀ ਆ। ਚਲੇ ਜਾਂਦੀ ਆ, ਉਹ ਤੋਂ ਬਾਅਦ ਰਾਹੁਲ ਨਾਲ ਵੀ ਕੋਈ ਉਹਦੀ ਮਤਲਬ ਮੁਲਾਕਾਤ ਨਹੀਂ ਹੁੰਦੀ। ਉਹ ਤੋਂ ਦੋ ਤਿੰਨ ਮਹੀਨੇ ਬਾਅਦੋਂ ਉਹ ਕੁੜੀ ਇੱਕ ਦਿਨ ਫੇਰ ਰਾਹੁਲ ਨੂੰ ਮਿਲਣ ਆਉਂਦੀ ਆ ਮੰਦਰ 'ਚ, ਪਰ ਉਹਦੇ ਨਾਲ ਅੱਜ ਜਵਾਕ ਦੋਏ ਹੈ ਨਹੀਂ ਸੀਗੇ, ਇਕੱਲੀ ਸੀਗੀ। ਫਿਰ ਰਾਹੁਲ ਉਹਨੂੰ ਪੁੱਛਦਾ ਵੀ ਤੁਸੀਂ ਅੱਜ ਬੱਚਿਆਂ ਨੂੰ ਨਾਲ ਲੈ ਕੇ ਨਹੀਂ ਆਏ, ਵੀ ਕਿਵੇਂ ਆ, ਠੀਕ ਠਾਕ ਹੋ, ਸਾਡਾ ਕੀ? ਉਹ ਕਹਿੰਦੀ ਵੀ ਮੇਰਾ ਘਰ ਘਰ ਦਾ ਘਰ ਵਾਲੇ ਨਾਲ ਰੌਲਾ ਚੱਲਦਾ ਜੀ, ਵੀ ਮੈਂ ਤਲਾਕ ਲੈ ਲਿਆ, ਮੈਂ ਸੋਚਿਆ ਮੈਂ ਬੱਚਿਆਂ ਨੂੰ ਤਾਂ ਪਾਲ ਨਹੀਂ ਸਕਾਂਗੀ, ਵੀ ਇਸ ਕਰਕੇ ਮੈਂ ਬੱਚਿਆਂ ਦੀ ਕਸਟਡੀ ਆ ਜਿਹੜੀ ਉਹ ਇਹਨਾਂ ਦੇ ਡੈਡੀ ਨੂੰ ਦੇ ਤੀ, ਵੀ ਮੈਂ ਹੁਣ ਫਰੀ ਹਾਂ।
ਅਤੇ ਉਹ ਇੱਕ ਦੋ ਦਿਨ ਫਿਰ ਰਾਹੁਲ ਕੋਲ ਰਹੀ। ਰਾਹੁਲ ਨੂੰ ਵੀ ਉਹਦੇ ਨਾਲ ਅਤੇ ਕੁੜੀ ਨੂੰ ਵੀ ਉਹਨਾਂ ਨਾਲ ਆਪਸ ਵਿੱਚ ਹੀ ਉਹਨਾਂ ਨੂੰ ਲਗਾਓ ਹੋ ਗਿਆ ਅਤੇ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਹੀ ਇੱਦਾਂ ਹੀ ਰਹਿਣ ਲੱਗ ਗਏ। ਅਤੇ ਉਹ ਕਹਿੰਦਾ ਵੀ ਮੰਦਰ 'ਚ ਤਾਂ ਮੈਂ ਤੈਨੂੰ ਰੱਖ ਨਹੀਂ ਸਕਦਾ। ਉਹਨਾਂ ਨੇ ਨਾ ਕਿਤੇ ਅਪਾਰਟਮੈਂਟ ਲੈ ਲਿਆ ਦੋ ਕਮਰੇ ਵਾਲਾ, ਅਪਾਰਟਮੈਂਟ ਲੈ ਕੇ ਉੱਥੇ ਰਹਿਣ ਲੱਗ ਗਏ। ਉਹ ਤੋਂ ਬਾਅਦ ਬਾਈ ਦੋ ਹਜ਼ਾਰ ਵੀਹ ਦੇ ਵਿੱਚ ਲੱਗ ਗਿਆ ਲੋਕਡਾਊਨ। ਲੋਕਡਾਊਨ ਲੱਗਣ ਨਾਲ ਦੇਖ ਲਓ ਹੁਣ ਕੰਮ ਕਾਰ ਹੈ ਨਹੀਂ ਸੀ, ਜ਼ਿੰਦਗੀ ਸਾਰੀ ਲੋਕਡਾਊਨ ਦੇ ਵਿੱਚ ਸਭ ਲੋਕਾਂ ਦੀ ਉਥਲ ਪੁਥਲ ਹੋ ਗਈ। ਅਤੇ ਜਦ ਉਹ ਇਕੱਠੇ ਘਰੇ ਰਹਿਣ ਲੱਗੇ, ਸਾਰਾ ਟਾਈਮ ਹੀ ਬਾਹਰ ਕੋਈ ਨਿਕਲਦਾ ਨਹੀਂ ਸੀ ਅਤੇ ਉਹਨਾਂ 'ਚ ਬਈ ਕਲੇਸ਼ ਰਹਿਣ ਲੱਗ ਗਿਆ। ਅਤੇ ਨਾ ਇੱਕ ਰਾਹੁਲ ਨੂੰ ਹੋਰ ਉਹ ਕੁੜੀ ਦੀ ਗੱਲ ਪਤਾ ਲੱਗੀ ਵੀ ਉਹ ਕੁੜੀ ਨੂੰ ਦੌਰਾ ਪੈਂਦਾ ਸੀ ਮਿਰਗੀ ਦਾ, ਅਤੇ ਉਹ ਜਾਂ ਕਈ ਵਾਰੀ ਉਹਦੇ ਕਰਕੇ ਘਰੇ ਜ਼ਿਆਦਾ ਕਲੇਸ਼ ਰਹਿਣ ਲੱਗ ਪਿਆ। ਇੱਕ ਦਿਨ ਕੀ ਹੋਇਆ, ਇੱਕ ਰਾਤ ਉਹਨਾਂ ਦਾ ਬਾਈ ਬਹੁਤ ਦੋ ਹਜ਼ਾਰ ਇਹ ਮੰਨ ਕੇ ਚੱਲੋ ਵੀ ਉੱਨੀ 'ਚ ਮਿਲੇ ਉਹ, ਇਹ ਦੋ ਹਜ਼ਾਰ ਵੀਹ ਕੁ ਦੀ ਗੱਲ ਹੋਊ ਸਾਲ ਕੁ ਮਗਰੋਂ ਦੀ। ਅਤੇ ਉਹਨਾਂ 'ਚ ਬਹੁਤ ਲੜਾਈ ਹੋਈ ਰਾਤ ਨੂੰ। ਲੋਕਡਾਊਨ ਹੋਣ ਕਰਕੇ ਆਲੇ ਦੁਆਲੇ ਸਾਰੇ ਜਿਹੜੇ ਅਪਾਰਟਮੈਂਟ ਹੋਰ ਦਿੱਤੇ ਹੋਏ ਸੀ ਕਿਰਾਏ 'ਤੇ, ਉਹਨਾਂ ਦੇ ਸਾਰੇ ਹੀ ਬੰਦੇ ਛੱਡ ਕੇ ਤਕਰੀਬਨ ਘਰਾਂ ਨੂੰ ਚਲੇ ਗਏ। ਜਦ ਕਿ ਰਾਹੁਲ ਦਾ ਵੀ ਆਪਣਾ ਕੋਈ ਹੈ ਨਹੀਂ ਸੀਗਾ, ਉਹ ਵੀ ਛੱਡ ਕੇ ਗਿਆ, ਸਿਰਫ ਉਹੀ ਰਹਿੰਦਾ ਸੀ ਅਪਾਰਟਮੈਂਟ ਦੇ ਵਿੱਚ ਕਮਰੇ 'ਚ। ਅਤੇ ਬਾਈ ਉਹ ਲੜਦੇ ਰਹੇ ਰਾਤ ਦੇ ਦੋ ਵਜੇ ਤੱਕ। ਜਦ ਦੋ ਵਜੇ ਤੱਕ ਲੜਦੇ ਰਹੇ, ਦੋ ਢਾਈ ਵਜੇ ਜਾ ਕੇ ਰਾਹੁਲ ਨੂੰ ਇਹੋ ਜਿਹਾ ਗੁੱਸਾ ਆਇਆ, ਉਹਨੇ ਉਹਨੂੰ ਕੁੜੀ ਨੂੰ ਗਲ ਤੋਂ ਫੜ ਲਿਆ। ਗਲ ਤੋਂ ਫੜਿਆ ਹੋਇਆ ਉਹਨੇ ਗਲਾ ਘੁੱਟਣ ਲੱਗ ਗਿਆ। ਗਲਾ ਘੁੱਟੀ ਗਿਆ, ਘੁੱਟੀ ਗਿਆ, ਜਦ ਤੱਕ ਕੁੜੀ ਦਾ ਸਾਹ ਨਹੀਂ ਬੰਦ ਹੋ ਗਿਆ, ਜਦ ਤੱਕ ਗਲਾ ਘੁੱਟੀ ਗਿਆ। ਜਦ ਉਹਦਾ ਗੁੱਸਾ ਗਲਾ ਘੁੱਟਦੇ ਦਾ ਸ਼ਾਂਤ ਹੋਇਆ, ਉਹਨੇ ਦੇਖਿਆ ਵੀ ਲੈ ਵੀ ਵੀ ਇਹ ਤਾਂ ਕੁੜੀ ਹਿਲਜੁਲ ਨਹੀਂ ਕਰ ਰਹੀ। ਜਦ ਉਹਨੇ ਦੇਖਿਆ ਤਾਂ ਕੁੜੀ ਦੇ ਸਾਹ ਖਤਮ। ਹੁਣ ਪਹਿਲਾਂ ਤਾਂ ਮਨ 'ਚ ਗੁੱਸਾ ਸੀ, ਬਾਅਦ 'ਚ ਡਰ ਗਿਆ ਵੀ ਇਹ ਕੀ ਹੋ ਗਿਆ, ਵੀ ਮੈਂ ਹੁਣ ਕੀ ਕਰੂੰਗਾ। ਬਾਈ ਉੱਕਣੇ ਦੋ ਢਾਈ ਘੰਟੇ ਲੰਘ ਗਏ, ਲਾਸ਼ ਦੇ ਕੋਲੇ ਬੈਠਾ ਰਿਹਾ, ਸੋਚੀ ਗਿਆ ਵੀ ਇਹ ਹੋ ਕੀ ਗਿਆ ਮੇਰੇ ਕੋਲੋਂ। ਔਰ ਦੋ ਘੰਟੇ ਵੱਧੋ ਚਾਰ ਵੱਜ ਗਏ। ਉਹਨੇ ਨਾ ਕੀ ਕਰਿਆ, ਉਹਨੂੰ ਇੱਕ ਮੋਬਾਇਲ 'ਤੇ ਸ਼ੌਂਕ ਸੀਗਾ ਕ੍ਰਾਈਮ ਪੈਟਰੋਲ ਦੇਖਣ ਦਾ। ਉਹਨੇ YouTube ਖੋਲ੍ਹੀ, ਖੋਲ੍ਹ ਕੇ ਕ੍ਰਾਈਮ ਪੈਟਰੋਲ ਦੇਖਣ ਲੱਗਿਆ ਤਾਂ ਇਤਫਾਕ ਨਾਲ ਜਿਹੜਾ ਪਹਿਲਾ ਐਪੀਸੋਡ ਆਇਆ ਉਹਦੇ 'ਤੇ, ਤਾਂ ਉਹ ਬਾਈ ਇਸ ਤਰ੍ਹਾਂ ਦੀ ਕ੍ਰਾਈਮ 'ਤੇ ਸੀ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਸੀ ਵੀ ਇੱਕ ਡਰੰਮ ਦੇ ਵਿੱਚ ਲਾਸ਼ ਰੱਖ ਕੇ ਕਿਸੇ ਨੇ ਬੰਦ ਕਰਤੀ ਅਤੇ ਉਹਨੂੰ ਬਾਹਰ ਸੀਮਿੰਟ ਨਾਲ ਢੱਕਤਾ। ਉੱਥੋਂ ਕੀ ਰਾਹੁਲ ਦੇ ਦਿਮਾਗ 'ਚ ਇੱਕ ਆਈਡੀਆ ਆ ਜਾਂਦਾ ਵੀ ਮੈਂ ਵੀ ਕਿਉਂ ਨਾ ਇਸ ਤਰ੍ਹਾਂ ਹੀ ਕਰਾਂ। ਇਤਫਾਕ ਨਾਲ ਬਾਈ ਉਹਦੇ ਘਰੇ ਡਰੰਮ ਵੀ ਸੀਗਾ।
ਪਰ ਉਹਦੇ ਭਾਂਡੇ ਭੂੰਡੇ ਜਾਣੀ ਘਰ ਦੇ ਹੋਰ ਸਮਾਨ ਵਿੱਚ ਪਾਇਆ ਹੋਇਆ ਸੀ। ਚਲੋ ਜੀ, ਉਹਨੇ ਐਪੀਸੋਡ ਦੇਖਿਆ ਪੂਰਾ ਧਿਆਨ ਨਾਲ। ਦਿਨ ਚੜ੍ਹਦੇ ਉਹਨੂੰ ਉਹਨੇ ਆਲੇ ਦੁਆਲੇ ਸ਼ਹਿਰ 'ਚੋਂ ਦੇਖਿਆ ਵੀ ਕਿੱਥੋਂ ਮੈਨੂੰ ਸੀਮਿੰਟ ਦਾ ਥੈਲਾ ਮਿਲ ਸਕਦਾ। ਉਹਨੇ ਥੈਲਾ ਲਿਆ, ਆ ਕੇ ਘਰੇ ਉੱਕਣੀ ਬਾਈ ਥੱਲੇ ਲੇਪ ਲਾ ਕੇ, ਆਲੇ ਦੁਆਲੇ ਉਹਨੂੰ ਸਾਰਾ ਲਾ ਕੇ, ਵਿੱਚ ਕੁੜੀ ਨੂੰ ਪਾ ਕੇ, ਉੱਤੋਂ ਸੀਮਿੰਟ ਭਰਤਾ ਵਿੱਚ ਭਰ ਕੇ, ਜਿਹੜਾ ਉੱਪਰ ਢੱਕਣ ਸੀ ਉਹਦੇ ਉੱਤੇ ਵੀ ਸੀਮਿੰਟ ਲਾ ਤਾ। ਸੀਮਿੰਟ ਲਾ ਕੇ ਬੰਦ ਕਰਕੇ ਉਹ ਅੰਦਰ ਹੀ ਰੱਖ ਲਿਆ ਜਿਹੜਾ ਢੋਲ ਸੀ। ਉਹ ਤੋਂ ਬਾਅਦ ਵੀ ਟਾਈਮ ਲੰਘੀ ਗਿਆ, ਟਾਈਮ ਲੰਘਦਾ ਆਇਆ ਅਤੇ ਫਿਰ ਉਹਦੇ ਮਨ ਨੂੰ ਐਂ ਹੋ ਗਿਆ ਵੀ ਯਾਰ ਮੇਰੇ ਤੋਂ ਪਾਪ ਹੋ ਗਿਆ। ਉਹ ਅੱਡ ਅੱਡ ਮੰਦਰਾਂ 'ਚ ਜਾਂਦਾ, ਆਪਦੇ ਮੰਦਰ 'ਚ ਵੀ ਜਾ ਕੇ ਪਰਮਾਤਮਾ ਤੋਂ ਜਾਣੀ ਕਿ ਆਪਦੇ ਗੁਨਾਹ ਦੀ ਮਾਫੀ ਮੰਗਦਾ ਵੀ ਰੱਬਾ ਮੈਨੂੰ ਹੁਣ ਪੁਲਿਸ ਤੋਂ ਬਚਾ ਲਾ। ਜਦੋਂ ਸਾਲ ਖੰਡ ਲੰਘ ਗਿਆ ਤਾਂ ਫਿਰ ਉਹਦੇ ਮਨ ਨੂੰ ਐਂ ਹੋ ਗਿਆ ਵੀ ਹੁਣ ਮੈਨੂੰ ਪੁਲਿਸ ਨਹੀਂ ਫੜ ਸਕਦੀ, ਬਈ ਹੁਣ ਕਾਫੀ ਟਾਈਮ ਲੰਘ ਗਿਆ। ਚਲੋ ਬਾਈ, ਇੱਕ ਵਾਰ ਉਹ ਬਾਹਰ ਆਇਆ ਹੋਇਆ ਸੀ ਅਤੇ ਆਪਦੇ ਰਿਸ਼ਤੇਦਾਰ ਦੇ ਕਿਤੇ ਗਿਆ ਹੋਇਆ ਸੀ ਅਤੇ ਉੱਥੇ ਨਾ ਮਕਾਨ ਮਾਲਕ ਆ ਗਿਆ। ਮਕਾਨ ਮਾਲਕ ਆਇਆ ਜਦੋਂ, ਉਹ ਉੱਥੇ ਆ ਕੇ ਆਪਦੇ ਕਮਰੇ ਦੇ ਵਿੱਚ ਰਹਿਣ ਲੱਗ ਗਿਆ। ਰਾਹੁਲ ਤੋਂ ਇੱਕ ਗਲਤੀ ਹੋ ਗਈ ਸੀ ਵੀ ਉਹਨੇ ਜਿਹੜਾ ਉੱਪਰ ਤਾਂ ਸੀਮਿੰਟ ਲਾ ਤਾ, ਉੱਪਰ ਢੱਕਣ ਨੂੰ ਵੀ ਲਾ ਤਾ ਅਤੇ ਲਾਸ਼ ਪਾ ਕੇ ਉਹਦੇ ਉੱਤੇ ਵੀ ਪਾ ਤਾ, ਸਾਈਡਾਂ 'ਤੇ ਵੀ ਸੀਮਿੰਟ ਲਾ ਤਾ ਢੋਲ ਦੇ, ਪਰ ਨਾ ਉਹ ਥੱਲੜੇ ਪਾਸੇ ਸੀਮਿੰਟ ਲਾਉਣਾ ਭੁੱਲ ਗਿਆ, ਢੱਕਣਾ ਜਿਹੜਾ ਥੱਲੜੇ ਪਾਸੇ ਹੁੰਦਾ। ਉਹ ਜਾਂ ਤਾਂ ਸਮੇਂ ਨਾਲ ਕਹਿ ਲਓ ਜਾਂ ਫਿਰ ਲਾਸ਼ ਦੇ ਵਿੱਚੋਂ ਜਿਹੜਾ ਮਟੀਰੀਅਲ ਨਿਕਲਿਆ ਟਾਈਮ ਪੈਣ ਨਾਲ, ਉਹਨੇ ਨਾ ਉਹਦੇ ਥੱਲੇ ਜਰ ਜਿਹੀ ਲੱਗ ਕੇ ਸੁਰਾਖ ਹੋ ਗਿਆ ਉਹਦੇ ਵਿੱਚ ਹੀ। ਉੱਥੋਂ ਨਾ ਸਮੈਲ ਆਉਣ ਲੱਗ ਗਈ ਬਹੁਤ ਭੈੜੀ। ਉਹਨੇ ਮਕਾਨ ਮਾਲਕ ਨੇ ਫੋਨ ਕਰਿਆ, ਦੇਖਿਆ ਆਲਾ ਦੁਆਲਾ ਜਾਂ ਉਹਨੇ ਦੇਖਿਆ ਵੀ ਇਹ ਤਾਂ ਰਾਹੁਲ ਦੇ ਕਮਰੇ 'ਚੋਂ ਆ ਰਹੀ ਆ। ਉਹਨੇ ਰਾਹੁਲ ਨੂੰ ਫੋਨ ਕਰਿਆ, ਕਹਿੰਦਾ ਵੀ ਤੂੰ ਜਲਦੀ ਆ ਯਾਰ, ਤੇਰੇ ਕਮਰੇ ਦੇ ਵਿੱਚੋਂ ਇੱਦਾਂ ਇੱਦਾਂ ਕਰਕੇ ਸਮੈਲ ਆ ਰਹੀ ਆ। ਜਦ ਉਹ ਆ ਗਿਆ ਰਾਹੁਲ, ਉਹਨੇ ਦੇਖਿਆ ਵੀ ਵੀ ਮੈਂ ਤਾਂ ਫਸ ਜੂੰਗਾ। ਉਹਨੇ ਕੀ ਸੋਚਿਆ ਵੀ ਮੈਂ ਕਿਉਂ ਨਾ ਵੀ ਮਕਾਨ ਮਾਲਕ ਨੂੰ ਰਾਜਦਾਰ ਬਣਾ ਲਵਾਂ ਆਪਦਾ। ਉਹ ਮਕਾਨ ਮਕਾਨ ਮਾਲਕ ਨੂੰ ਕਹਿੰਦਾ ਬਈ ਮੁਸ਼ਕ ਵੀ ਇੱਥੋਂ ਹੀ ਆ ਰਿਹਾ, ਵੀ ਇਸ ਢੋਲ ਦੇ ਵਿੱਚ ਇੱਕ ਲਾਸ਼ ਆ ਕੁੜੀ ਦੀ, ਵੀ ਪਰ ਜੇ ਤੁਸੀਂ ਮੇਰਾ ਸਾਥ ਨਹੀਂ ਦਿਓਗੇ ਤਾਂ ਮੈਂ ਪੁਲਿਸ ਨੂੰ ਇਹੀ ਕਹੂੰਗਾ ਜੇ ਫੜੇ ਗਏ ਵੀ ਇਹ ਮਾਲਕ ਵੀ ਜਿਹੜਾ ਮਕਾਨ ਮਾਲਕ ਆ ਵੀ ਉਹ ਵੀ ਮੇਰੇ ਨਾਲ ਆ, ਵੀ ਇੱਥੇ ਲਾਸ਼ ਪਈ ਨੂੰ ਲੋਕਡਾਊਨ ਤੋਂ ਪਹਿਲਾਂ ਦੀ ਪਈ ਆ, ਬਈ ਇੰਨਾ ਚਿਰ ਹੋ ਗਿਆ ਪਈ ਨੂੰ, ਵੀ ਇਹ ਵੀ ਮੇਰਾ ਰਾਜਦਾਰ ਆ।
ਬਈ ਉਹ ਮਕਾਨ ਮਾਲਕ ਡਰ ਗਿਆ। ਚਲੋ ਉਹਨੂੰ ਦੋਨਾਂ ਨੇ ਰਲ ਕੇ ਬਈ ਲਾਸ਼ ਨੂੰ ਉਹਦੇ ਨਾਲ ਮਗਰਲੇ ਪਾਸੇ ਅਪਾਰਟਮੈਂਟ ਦੇ ਕੋਈ ਜੰਗਲ ਦਾ ਏਰੀਆ ਪੈਂਦਾ ਸੀ, ਉੱਥੇ ਲਿਜਾ ਕੇ ਉਹਨਾਂ ਨੇ ਰਾਤ ਨੂੰ ਰੋੜ੍ਹ ਰਾੜ ਕੇ ਉਹਦੇ ਵਿੱਚੋਂ ਕੱਢ ਕੇ ਭੰਨ ਕੇ ਜਿੰਨਾ ਕੁ ਉਹਨਾਂ ਤੋਂ ਖਿੱਚ ਹੋਇਆ ਵਿੱਚੋਂ ਟੁਕੜੇ ਕਰ ਕਰ ਕੱਢ ਹੋਈ ਲਾਸ਼ ਉਹ ਜਾਲਤੀ। ਬਾਕੀ ਉਹਨੂੰ ਉੱਕਣੇ ਉਹਦੇ ਵਿੱਚ ਨਦੀ ਦੇ, ਉਹ ਨਦੀ 'ਚ ਵਹਾਅ ਬਹੁਤ ਸੀ, ਯਾਨੀ ਬਾਕੀ ਉਹ ਉਹਨਾਂ ਨੇ ਨਦੀ ਦੇ ਵਿੱਚ ਰੋੜਤਾ ਉਹ ਜਿਹੜਾ ਵੀ ਮਟੀਰੀਅਲ ਬਚਿਆ, ਢੋਲ ਵੀ ਵਿੱਚ, ਢੋਲ ਦੇ ਟੁਕੜੇ ਟਾਕੜੇ, ਸੀਮਿੰਟ ਜੋ ਕੁਛ ਸੀਗਾ ਅਤੇ ਉਹਦੇ ਵਿੱਚ ਰੋੜ੍ਹਿਆ ਹੋਇਆ। ਅਤੇ ਹੁਣ ਬਾਈ ਪੁਲਿਸ ਨੇ ਫਿਰ ਉਹ ਤੋਂ ਸਾਰਾ ਕੁਛ ਇਹ ਜਾਣ ਕੇ I F I R ਲਿਖੀ ਅਤੇ ਉਹਦਾ ਪਾ ਕੇ ਕ੍ਰਾਈਮ ਦਾ ਪਰਚਾ ਪਾ ਕੇ ਉਹਨੂੰ ਜਾਣੀ ਕਿ ਜੇਲ੍ਹ ਭੇਜਤਾ, ਕੋਰਟ ਭੇਜਤਾ। ਜਦ ਕੋਰਟ ਜਾ ਕੇ ਉਹ ਬੰਦਾ ਫਿਰ ਮੁੱਕਰ ਗਿਆ। ਕੋਰਟ ਦੇ ਅੰਦਰ ਜਾ ਕੇ ਕਹਿੰਦਾ ਵੀ ਜਦ ਉਹਨੂੰ ਅੰਦਰ ਜੱਜ ਸਾਹਿਬ ਨੇ ਪੁੱਛਿਆ ਵੀ ਇੱਦਾਂ ਕਰਕੇ ਤੁਸੀਂ ਇੱਕ ਲੜਕੀ ਨਾਲ ਐਂ ਕਰਿਆ, ਉਹਦੀ ਉਹਨੂੰ ਮਾਰਿਆ, ਉਹਦੀ ਲਾਸ਼ ਖੁਰਦ ਬੁਰਦ ਕਰੀ, ਅਤੇ ਉਹ ਕਹਿੰਦਾ ਵੀ ਕਿਹਨੇ ਮਾਰਿਆ ਲੜਕੀ ਨੂੰ? ਉਹ ਕਹਿੰਦੇ ਹੈਂ ਵੀ ਤੁਸੀਂ ਆਪੇ ਮੰਨਿਆ ਬਈ। ਕਹਿੰਦਾ ਮੈਂ ਉਹ ਤਾਂ ਪੁਲਿਸ ਦੇ ਡਰ ਤੋਂ ਵੀ ਮੰਨ ਗਿਆ ਸੀ, ਪਰ ਇਹ ਮੈਂ ਤਾਂ ਧੱਕੇ ਨਾਲ ਮਨਵਾਇਆ ਗਿਆ ਸੀ ਮੇਰੇ ਤੋਂ ਵੀ, ਪਰ ਮੈਂ ਇੱਦਾਂ ਦਾ ਕੁਛ ਨਹੀਂ ਕਰਿਆ, ਵੀ ਜੇ ਇੱਦਾਂ ਦਾ ਕੁਛ ਕਰਿਆ ਤਾਂ ਮੈਨੂੰ ਸਬੂਤ ਦਿਖਾ ਦਿਓ ਵੀ ਜੇ ਸਬੂਤ ਹੈਗੇ ਨੇ। ਹੁਣ ਸਬੂਤ ਮਿੱਤਰੋ ਉਹ ਹੋ ਗਏ ਸੀ ਖੁਰਦ ਬੁਰਦ, ਅਤੇ ਖੁਰਦ ਬੁਰਦ ਤੁਹਾਨੂੰ ਪਤਾ ਜਦ ਤੱਕ ਲਾਸ਼ ਨਹੀਂ ਮਿਲਦੀ ਜਾਂ ਲਾਸ਼ ਦੇ ਐਵੀਡੈਂਸ ਨਹੀਂ ਮਿਲਦੇ ਜਾਂ ਜਿਹੜੀ ਚੀਜ਼ ਦੇ ਵਿੱਚ ਜਿੱਥੇ ਹੋਇਆ ਉੱਥੋਂ ਦੇ ਆਲੇ ਦੁਆਲੇ ਆਪਾਂ ਨੂੰ ਜਿਹੜੇ ਸੈਂਪਲ ਨੇ ਉਹ ਨਹੀਂ ਕਲੈਕਟ ਹੁੰਦੇ। ਹੁਣ ਇੰਨਾ ਚਾਰ ਸਾਲ ਲੰਘ ਗਏ, ਇਹ ਜਨਵਰੀ 'ਚ ਜਾ ਕੇ ਭੇਦ ਖੁੱਲ੍ਹਿਆ ਇਸੇ ਦੋ ਹਜ਼ਾਰ ਚੌਵੀ ਦੇ ਵਿੱਚ, ਅਤੇ ਦੋ ਹਜ਼ਾਰ ਉੱਨੀ ਦੀ ਇਹ ਗੱਲ ਸੀ। ਇੰਨੇ ਚਿਰ ਬਾਅਦੋਂ ਕਿੱਥੇ ਐਵੀਡੈਂਸ ਰਹਿੰਦੇ ਨੇ ਕਮਰੇ ਦੇ ਵਿੱਚ, ਅਤੇ ਜਾਣੀ ਕਿ ਕੇਸ ਹਜੇ ਤੱਕ ਉਹ ਕੋਈ ਕੇਸ ਦਾ ਕੁਛ ਨਹੀਂ ਬਣ ਸਕਿਆ। ਜਿਹੜੀ ਕਹਾਣੀ ਦੇਖੋ ਇੱਕ ਸ਼ਾਤਰ ਦਿਮਾਗ ਦੀ। ਕਈ ਵਾਰੀ ਨਾ YouTube ਤੋਂ ਜਾਂ ਸੋਸ਼ਲ ਮੀਡੀਆ ਤੋਂ ਮਤਲਬ ਲੋਕਾਂ 'ਚ ਗਲਤ ਸੰਦੇਸ਼ ਵੀ ਜਾਂਦੇ ਨੇ, ਮਾਰਨ ਦੇ ਲੋਕਾਂ ਨੂੰ ਗਲਤ ਆਈਡੀਏ ਵੀ ਮਿਲਦੇ ਨੇ, ਪਰ ਇਹ ਚੀਜ਼ ਦੇ ਹਮੇਸ਼ਾ ਮਤਲਬ ਬਦਲਾਅ ਦੇ ਜਾਂ ਤਰੱਕੀ ਦੇ ਦੋ ਪਹਿਲੂ ਹੁੰਦੇ ਨੇ, ਇੱਕ ਮਾੜਾ ਵੀ ਹੁੰਦਾ ਅਤੇ ਇੱਕ ਚੰਗਾ ਵੀ ਹੁੰਦਾ। ਸੋ ਇਹ ਕਹਾਣੀ ਸੀ ਮਿੱਤਰੋ, ਸੱਚੀ ਕਹਾਣੀ ਸੀ ਦੋ ਹਜ਼ਾਰ ਉੱਨੀ ਦੀ, ਜਿਹਦਾ ਕਿ ਹੁਣ ਦੋ ਹਜ਼ਾਰ ਚੌਵੀ ਦੀ ਜਨਵਰੀ ਦੇ ਵਿੱਚ ਪਤਾ ਲੱਗਿਆ, ਜਦ ਇੱਕ ਮਤਲਬ ਅਸਲਾ ਤਸਕਰ ਨੂੰ ਫੜਨ ਲਈ ਬੰਦਾ ਫੜਿਆ ਇੱਕ ਰਿਵਾਲਵਰ ਦੇ ਦੀ ਬਰਮਾ ਬਰਾਮਦਗੀ ਲਈ, ਅਤੇ ਬਾਕੀ ਕਤਲ ਕੀ ਨਿਕਲਿਆ ਵਿੱਚੋਂ, ਜਿਹੜੀ ਗੁਰਜ ਸੀ ਉਹ ਕੀ ਨਿਕਲੀ। ਅਤੇ ਇਤਫਾਕ ਕਈ ਵਾਰੀ ਬੜੇ ਬੜੇ ਕੰਮ ਕਰਾ ਜਾਂਦਾ। ਸੋ ਇਹ ਕਹਾਣੀ ਸੀ ਮਿੱਤਰੋ। ਬਾਕੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਫਿਰ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ, ਆਪ ਬੀਤੀ ਜਾਂ ਜੱਗ ਬੀਤੀ। ਜੈ ਹਿੰਦ।